ਪਹਿਲੀ ਜਮਾਤ ਦੇ ਪਿਆਰੇ ਪਿਆਰੇ ਬੱਚਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ ਪਿਆਰੇ ਬੱਚਿਓ, ਅੱਜ ਅਸੀਂ ਮਿਲਾਨ ਕਰਨ ਦਾ ਅਭਿਆਸ ਕਰਨਾ ਸਿੱਖਾਂਗੇ। ਸਭ ਤੋਂ ਪਹਿਲਾਂ ਅਸੀਂ ਸਾਹਮਣੇ ਦਿੱਤੀਆਂ ਤਸਵੀਰਾਂ ਨੂੰ ਦੇਖਾਂਗੇ। ਉਸ ਤੋਂ ਬਾਅਦ ਅਸੀਂ ਸਹੀ ਅੱਖਰ ਨੂੰ ਉਸ ਤਸਵੀਰ ਨਾਲ ਮਿਲਾਵਾਂਗੇ। ਜਿਵੇਂ ਕਿ ਸਾਨੂੰ ਰਾਰਾ ਦਾ ਮਿਲਾਨ ਕਰਕੇ ਦਿਖਾਇਆ ਗਿਆ ਹੈ, ਰਾਰਾ ਰੱਖੜੀ। ਹਾਂਜੀ ਪਿਆਰੇ ਬੱਚਿਓ, ਅਸੀਂ ਸ਼ੁਰੂ ਕਰਦੇ ਹਾਂ। ਯਈਆ ਯੱਕਾ, ਲੱਲਾ ਲਾਟੂ, ਵਾਵਾ ਵਾਜਾ, ਰਾੜਾ ਖਾਲੀ। ਹਾਂਜੀ ਪਿਆਰੇ ਬੱਚਿਓ, ਅੱਗੇ ਅਸੀਂ ਅੱਖਰਾਂ ਨੂੰ ਅੱਖਰਾਂ ਨਾਲ ਮਿਲਾਉਣ ਦਾ ਅਭਿਆਸ ਕਰਾਂਗੇ। ਯਈਆ ਯਈਆ, ਰਾਰਾ ਰਾਰਾ, ਲੱਲਾ ਲੱਲਾ, ਵਾਵਾ ਵਾਵਾ ਔਰ ਰਾੜਾ ਰਾੜਾ। ਅੱਗੇ ਚੱਲਦੇ ਹਾਂ ਬੇਟਾ, ਤਰਤੀਬ ਅਨੁਸਾਰ ਸਹੀ ਅੱਖਰ ਚੁਣੋ। ਸਾਡੇ ਕੋਲ ਕੱਕਾ ਵਾਲੀ ਪੰਕਤੀ ਦਿੱਤੀ ਗਈ ਹੈ। ਉਸ ਦੇ ਵਿੱਚ ਖਾਲੀ ਸਥਾਨ ਦੇ ਵਿੱਚ ਕਿਹੜਾ ਸਹੀ ਅੱਖਰ ਭਰਿਆ ਜਾਵੇਗਾ, ਅਸੀਂ ਉਹ ਲਿਖਣਾ ਹੈ। ਚਲੋ ਸ਼ੁਰੂ ਕਰਦੇ ਹਾਂ। ਕੱਕਾ ਖੱਖਾ, ਤਾਂ ਅਸੀਂ ਸਹੀ ਵਿਕਲਪ ਤੇ ਗੋਲੇ ਦਾ ਨਿਸ਼ਾਨ ਲਗਾ ਦਿੱਤਾ ਹੈ। ਗੱਗਾ ਘੱਗਾ ӈੰਗਾ। ਹਾਂਜੀ, ਹੁਣ ਅਗਲੀਆਂ ਸਤਰਾਂ ਅਸੀਂ ਪੂਰੀਆਂ ਕਰਾਂਗੇ। ਚੱਚਾ ਸ਼ੱਸ਼ਾ ਜੱਜਾ, ਤਾਂ ਅੱਗੇ ਕੀ ਆਵੇਗਾ ਪਿਆਰੇ ਬੱਚਿਓ? ਝੱਜਾ। ਬਿਲਕੁਲ ਸਹੀ। ਤੀਸਰੀ ਪੰਕਤੀ ਸ਼ੁਰੂ ਕਰਦੇ ਹਾਂ। ਟੈਂਕਾ ਠੱਠਾ ਖਾਲੀ ਥਾਂ ਡੱਡਾ ਨਾਣਾ, ਤਾਂ ਸਾਡਾ ਸਹੀ ਜਵਾਬ ਹੈ ਜੀ ਡੱਡਾ। ਚੌਥੀ ਪੰਕਤੀ ਵਿੱਚ ਦੇਖ ਰਹੇ ਹਾਂ, ਤੱਤਾ ਖਾਲੀ ਥਾਂ ਦੱਦਾ ਧੱਦਾ ਨੰਨਾ। ਤੱਤਾ ਤੋਂ ਬਾਅਦ ਪਿਆਰੇ ਬੱਚਿਓ ਕੀ ਆਵੇਗਾ? ਬਿਲਕੁਲ ਸਹੀ, ਥੱਥਾ। ਹਾਂਜੀ ਪਿਆਰੇ ਬੱਚਿਓ, ਅੱਜ ਅਸੀਂ ਮਿਲਾਨ ਕਰਨ ਦਾ ਤੇ ਸਹੀ ਅੱਖਰ ਚੁਣਨ ਦਾ ਅਭਿਆਸ ਕੀਤਾ ਹੈ। ਤੁਸੀਂ ਸਾਰੇ ਹੀ ਬੱਚਿਆਂ ਨੇ ਇਸ ਕੰਮ ਨੂੰ ਦੁਹਰਾਉਣਾ ਹੈ ਔਰ ਇਸ ਨੂੰ ਯਾਦ ਕਰਨਾ ਹੈ। ਧੰਨਵਾਦ ਪਿਆਰੇ ਬੱਚਿਓ।